ਇਹ ਤਿੰਨੇ ਜਣੀਆਂ ਬੈਠੀਆਂ ਵਾ, ਪਹਿਲਾਂ ਇੱਧਰ ਹੀ ਜਾਣਾ ਵਾ।
ਵੇ ਰਘਬੀਰ।
ਹਾਂ ਤਾਈ।
ਉਰੇ ਆ, ਮੇਰੀ ਗੱਲ ਸੁਣੀਂ ਪੁੱਤ।
ਆ ਵੇਖਾਂ, ਆ ਗਿਆ।
ਆ ਚੰਗਾ ਹੋਇਆ ਆ ਗਿਆ।
ਚੱਲ।
ਜਾ ਕੁਰਸੀ ਲਿਆ ਕੇ ਦੇ ਵੀਰ ਆਪਣੀ ਨੂੰ। ਕੁਰਸੀ ਲਿਆ ਕੇ ਦੇ।
ਤਾਈ, ਬੜੀ ਸਲਾਹਾਂ ਪਈਆਂ ਅੱਜ ਤਿੰਨੇ ਜਾਣੀਆਂ ਈ।
ਸਲਾਹ ਪੁੱਤ ਹੁਣ ਫੇਰ ਇਸ ਤਰ੍ਹਾਂ ਹੀ ਆ ਨਾ, ਫੇਰ ਮੈਂ ਤੇਰੇ ਨਾਲ ਗੱਲ ਤੇ ਕਰਨੀ ਸੀ।
ਹਾਂ ਦੱਸ।
ਮੈਂ ਤੇ ਘਰ ਨੂੰ ਚੱਲੀ ਸੀ।
ਜਾ ਚਲੀਏ।
ਨਹੀਂ, ਜਾਣ ਨੂੰ ਤੇ ਚੱਲ ਮੈਂ ਜਾਂਦੀ, ਤੁਹਾਡੀਆਂ ਵਹੁਟੀਆਂ ਜਿਹੜੀਆਂ ਵਾ ਉਹ ਤੇ ਕਿਸੇ ਦੀ ਸੁਣਦੀਆਂ ਨਹੀਂ, ਉਹ ਤੇ ਮੇਰੀ ਮਜ਼ਾਕ ਹੀ ਉਡਾ ਦਿੰਦੀ ਆ, ਮੇਰੇ ਸਿਰ ਤੇ ਨਹੀਂ ਨਾ ਕੋਈ ਹੈਗਾ।
ਉਹ ਤਾਈ, ਤੈਨੂੰ ਮੈਂ ਬੜੀ ਵਾਰੀ ਕਿਹਾ, ਉਹਨਾਂ ਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰ। ਉਹਨਾਂ ਦਾ ਜਿੰਨਾ ਕੁ ਦਿਮਾਗ ਉਹਨਾਂ ਓਨਾ ਹੀ ਵਰਤਣਾ।
ਆ ਦੇ ਇੱਥੇ।
ਚਲੋ।
ਇਹ ਕੀ ਨਹੀਂ ਕਰਨਾ? ਇਹ ਡੱਬਾ ਕਾਹਦਾ ਲਿਆਈ ਅੱਜ?
ਇਹ ਨਾ
ਮੇਰੀ ਨਾ ਮੰਗਣੀ ਹੋਦੀ ਓ।
ਹੈਂ?
ਹਾਂ।
ਤੇਰੀ ਭੈਣ ਤੇਰੀ ਮੰਗ ਦਿੱਤੀ।
ਚੱਲ ਵਧਾਈਆਂ ਤਾਈ ਬਹੁਤੀਆਂ ਬਹੁਤੀਆਂ।
ਹਾਂ, ਤੁਹਾਨੂੰ ਵਧਾਈਆਂ।
ਕਿੱਥੇ ਮੰਗੀ ਆ ਇਹ?
ਇੱਥੇ ਲਾਗੇ ਹੀ ਮੰਗੀ ਆ।
ਅੱਛਾ ਅੱਛਾ, ਕੀ ਕਰਦਾ ਮੁੰਡਾ?
ਮੁੰਡਾ ਹੈ ਤੇ ਘਰੇ ਹੀ ਆ, ਦੋਵੇਂ ਭਰਾ ਹੀ ਆ, ਭੈਣ ਭੂਣ ਹੈ ਨੀ ਗੀ ਕੋਈ।
ਅੱਛਾ।
ਤੇ ਦੋਵੇਂ ਭਰਾ ਹੀ ਆ।
ਚੱਲ ਵਧੀਆ ਫਿਰ।
ਤੇ ਹੈ ਜੌੜੇ ਆ।
ਅੱਛਾ।
ਹਾਂ।
ਤੇ ਜ਼ਮੀਨ ਜਮੂਨ ਕਿੰਨੀ ਕੁ ਵਾ?
ਜ਼ਮੀਨ ਇਸ ਤਰ੍ਹਾਂ ਹੀ ਆ, ਜਿਸ ਤਰ੍ਹਾਂ ਦੇ ਅਸੀਂ ਆ, ਜਿੰਨੀ ਕੁ ਸਾਡੀ ਓਨੀ ਕੁ ਉਹਨਾਂ ਦੀ ਆ।
ਨਸ਼ੇ ਨੁਸ਼ੇ ਤੋਂ ਬਚੇ ਉਦਾਂ?
ਹਾਂ, ਨਸ਼ੇ ਪੱਤੇ ਤੋਂ ਬਚੇ ਆ।
ਘਰ ਬਾਰ ਵੇਖਿਆ ਵਾ?
ਘਰ ਬਾਰ ਤਾਂ ਮਾਰੀ ਆ ਝਾਤੀ। ਤੇ ਪਰ ਜਿਹਨੂੰ ਪੁੱਛਿਆ ਵਾ, ਇਹੋ ਹੀ ਉਹਨਾਂ ਨੇ ਸਲਾਹ ਹੀ ਕੀਤੀ ਉਹਨਾਂ ਨੇ।
ਚੱਲ ਵਧੀਆ ਫਿਰ ਤੇ।
ਹਾਂ, ਤੇ ਮੈਂ ਤਾਂ ਡਰਦੀ ਨਹੀਂ ਤੁਹਾਡੇ ਘਰ ਜਾਂਦੀ, ਉਦਣ ਮੇਰੀ ਬੇਇੱਜ਼ਤੀ ਕਰ ਦਿੱਤੀ ਸੀ ਘੜੀ ਚੋਂ ਦੀ, ਤੇ ਮੈਂ ਆਣ ਕੇ ਤੇ ਦੋ ਦਿਨ ਨਹੀਂ ਸੁੱਤੀ, ਰਘਬੀਰ।
ਤਾਈ, ਤੂੰ ਤੇ ਆ ਗਈ ਨਾ ਇੱਥੇ।
ਕੁੜੀਆਂ ਨਾਲ ਵੀ ਨਾ ਗੱਲ
ਮੰਮੀ ਨੇ ਮੁੜ ਕੇ ਬਹੁਤ ਬੇਇੱਜ਼ਤੀ ਕੀਤੀ ਉਹਨਾਂ ਦੋਵਾਂ ਦੀ ਰੱਜ ਕੇ।
ਮਗਰੋਂ ਹੀ ਮੇਰੇ ਕੀਤੀ ਨਾ।
ਉਹਨਾਂ ਦਾ ਨਾ ਗੁੱਸਾ ਕਰਿਆ ਕਰ, ਚੱਲ ਕੋਈ ਗੱਲ ਨਹੀਂ। ਤੇ ਵਿਆਹ ਕਦੋਂ ਆਂਦੇ ਦੇਣਾ ਵਾ?
ਵਿਆਹ ਹੁਣ ਤੁਹਾਡੀ ਸਲਾਹ ਦੇ ਨਾਲ ਹੀ ਆ।
ਮੇਰੀ ਮੰਨੇ ਤਾਈ।
ਹਾਂ।
ਤੇ ਕਰ ਦੇ। ਪਤਾ ਕੀ ਆ ਕਿ ਤਿੰਨੇ ਇੱਕੋ ਜਿਹੀਆਂ ਹੋਈਆਂ, ਵਾਰੀ ਵਾਰੀ ਸਿਰ ਕਰੀ ਜਾ।
ਮੈਂ ਪਤਾ ਕੀ, ਮੈਂ ਤੀ ਰਹਿੰਦੀ ਸੀ। ਉਹ ਦੋਹਰੇ ਆ, ਦੋ ਭਾ ਵਾ।
ਆਹੋ।
ਤੇ ਇੱਕ ਤਲ ਵੀ ਆਇਆ ਸੀਗਾ, ਉਹ ਵੀ ਬੜਾ ਸੋਹਣਾ।
ਉਹ ਵੀ ਮੁੰਡਾ ਚੰਗਾ ਸੋਹਣਾ।
ਓਦਾਂ ਉਹਨੇ ਬਾਲ ਬੂਲ ਤੱਤੇ ਆ।
ਅੱਛਾ, ਉਹ ਕੁਆਰਾ ਵਾ ਜੀ?
ਹਾਂ, ਜਿਹੜਾ ਮੇਰੇ ਵਾਲਾ ਉਹਨੇ ਨੱਥੇ ਆ।
ਹਜੇ ਵਿਆਹਿਆ ਕੋਈ।
ਅੱਛਾ।
ਹਾਂ, ਤੇ ਜਿਹੜਾ ਮੈਂ ਤਾਂ ਇਹਦਾ ਵੀ ਤੱ ਦੇਗਾ।
ਜੇ ਚੰਗੀ ਆ ਤੇ ਫਿਰ ਕਰ ਦੇ।
ਤੇ
ਜੇ ਮੰਨਦੇ ਆ ਤੇ।
ਦਲਬੀਰੋ ਜਿਹੜੀ ਭੈਣ ਹੈਗੀ ਨਾ, ਭੈਣ ਮੇਰੀ ਬਣੀ।
ਆਹੋ ਆਹੋ।
ਅਸੀਂ ਸ਼ੁਰੂ ਤੋਂ ਹੀ ਵੀ ਇਕੱਠੀਆਂ ਹੀ ਰਹੀਆਂ ਵਾਂ।
ਸਹੇਲੀ।
ਆਹੋ, ਸਹੇਲੀ ਮੇਰੀ, ਉਹਦੇ ਆ ਮੁੰਡੇ। ਤੇ ਉਹ ਆਪ ਆਈ ਸੀ ਘਰ।
ਅੱਛਾ ਅੱਛਾ।
ਤੇ ਆਂਦੀ ਆ ਵੀ ਤੁਸੀਂ ਆਪਾਂ ਭੈਣਾਂ ਭੈਣਾਂ ਜਿਹੜੀਆਂ ਵਾ, ਰਿਸ਼ਤੇਦਾਰੀ ਚ ਹੋ ਜਾਈਏ ਰਿਸ਼ਤੇਦਾਰ।
ਚੱਲ ਤਾਈ, ਪਰ ਆਪਣੇ ਭੈਣ ਭਰਾਵਾਂ ਨੂੰ ਪੁੱਛ ਲੈਣਾ ਸੀ, ਇਹਦੇ ਮਾਮਿਆਂ ਨੂੰ ਪੁੱਛ ਲੈਣਾ ਸੀ ਕੀ ਆਂਦੇ ਆ।
ਚਲੋ, ਮਾਮਿਆਂ ਵਿਚਾਰਿਆਂ ਨੇ ਕੀ ਆਖਣਾ ਵਾ। ਉਹ ਤਾਂ ਹੁਣ ਤੈਨੂੰ ਮੈਂ ਦੱਸਾਂ ਰਘਬੀਰ।
ਨਹੀਂ, ਉਹਨਾਂ ਨੂੰ ਅਸੀਂ ਤੀ ਪੁੱਛਣਾ, ਨਾਲੇ ਅਸੀਂ ਤੁਹਾਨੂੰ ਵੀ ਤੀ ਪੁੱਛਣਾ, ਤੁਸੀਂ ਰਿਸ਼ਤੇ ਕਰਾਏ ਸਾਡੇ?
ਕੋਈ ਨਹੀਂ,
ਜਦੋਂ ਹੀ
ਤੂੰ ਤੇਰਾ ਵਾ ਦਿਮਾਗ ਖਰਾਬ।
ਇਹਦਾ ਨਾ ਉਹ ਨਹੀਂ, ਇਹਦਾ ਨਾ ਗੁੱਸਾ ਤੇ
ਤੁਹਾਡਾ ਨਹੀਂ ਕਦੀ ਹੋਇਆ।
ਨਹੀਂ,
ਇਹ ਵੀ ਤੁਹਾਡੀਆਂ ਵਹੁਟੀਆਂ ਵਾਂਗੂ ਕਿਹੜੀਆਂ ਕੁੜੀਆਂ।
ਚੱਲ ਤਾਈ, ਅਸੀਂ ਗੁੱਸਾ ਕਰਦਾ, ਤੈਨੂੰ ਪਤਾ ਇਹਦਾ ਦਿਮਾਗ ਓਨਾ ਕੁ ਆ।
ਆਹੋ।
ਮੈਂ ਤੇ ਤੱਤ ਬੋਲਦੀ, ਤੁਸੀਂ ਫੇਰ ਮੇਰਾ ਦਿਮਾਗ ਖਰਾਬ ਦੱਸ ਦਿੰਦੇ।
ਜਿਹੜੀ ਵੱਡੀ ਭਾਬੀ, ਉਹਨੂੰ ਕਹੀਦਾ ਰਿਸ਼ਤੇ ਦੇ, ਸਗੋਂ ਹੱਸਦੀ ਹੁੰਦੀ।
ਉਹ ਆਂਹਦੀ, ਤੁਹਾਨੂੰ ਕਿੱਥੋਂ ਲੱਭਣੇ ਆ, ਤੈਨੂੰ ਕਿੱਥੋਂ ਲੱਭਣੇ ਆ? ਹਾਂ, ਮੈਨੂੰ ਕੋਈ ਹਾਂ।
ਉਹ ਤੇ ਸੱਚ ਪੁੱਛੇ ਨਾ, ਉਹਦੀ ਇੱਕ ਮਾਂ ਆਈ ਸੀ, ਉਹ ਆਂਹਦੀ ਆਪਣੇ ਨਿੱਕੇ ਭਰਾ ਨੂੰ ਰਿਸ਼ਤਾ ਕਰਾ, ਅਗਲੀ ਨੇ ਉਹਨੂੰ ਠੋਕ ਕੇ ਜਵਾਬ ਦੇ ਦਿੱਤਾ। ਉਹਦਾ ਕੀ ਗੁੱਸਾ ਕਰਨਾ ਵਾ?
ਚਲੋ ਅੱਛਾ।
ਅਗਲੇ ਨੇ ਵਿਹਲਾ ਹੈਗਾ, ਕੰਮ ਕੋਈ ਧੰਦਾ ਕਰਦਾ ਨਹੀਂ ਕਿ ਮੈਂ ਰਿਸ਼ਤਾ ਕਿੱਥੋਂ ਕਰਾਵਾਂ?
ਮੇਰਾ ਵੀ ਇਰਾਦਾ ਵਾ, ਚੱਲ ਦੋਵਾਂ ਦਾ ਇਕੱਠਾ ਹੀ ਨਾ ਕਰਦਾਂ।
ਤਾਈ, ਜੇ ਇਕੱਠਾ ਹੋ ਜਾਏ ਤੇ ਇਹਦੇ ਨਾਲ ਦੀ ਤੇ ਰੀਸ ਹੀ ਕੋਈ ਨਹੀਂ।
ਦੂਜੀ ਵੀ ਸਿਰ ਚੜ੍ਹੀ ਉਹ ਵੀ।
ਆ ਕੇ ਜੇ ਇੱਕੋ ਘਰ ਦੇ ਤੇ ਨਾਲੇ ਖਰਚਾ ਬਚ ਜੂ।
ਚਲੋ ਖਰਚੇ ਖੁਰਚੇ ਦੀ ਤੇ ਚਲੋ ਕੋਈ
ਨਹੀਂ ਤਾਈ, ਬੜਾ ਹੁੰਦਾ ਵਾ ਕਿ ਜਿਹੜਾ ਉਹ ਦੋਵਾਂ ਵਿਆਹਾਂ ਦੇ ਖਰਚਾ ਲਾਉਣਾ, ਇੱਕੋ ਤੇ ਲੱਗ ਜੂ ਸੋਨਾ ਦੋਵਾਂ ਨੂੰ ਵੰਡ ਵਰਤ ਕੇ।
ਸੋਨੇ ਜੋਗੀ ਪੁੱਤ ਮੈਂ ਕਿੱਥੇ ਆ?
ਉਹ ਚੱਲ ਮਾੜੇ ਮੋਟੇ ਕੰਨ ਤੇ ਢੱਕਣੇ ਕਿ ਨਹੀਂ ਦੋਵਾਂ ਦੇ?
ਚਲੋ ਉਹ ਇਹਨਾਂ ਦੇ ਜੋ ਕਰਮਾਂ ਚ
ਆਹੋ, ਮਾੜੇ ਚੰਗੇ ਲੀੜੇ ਬਣਾ ਦੇ। ਐਦਾਂ ਦੇ ਕੰਮ ਨਾ ਆਪਣੀ ਸੱਸ ਲਾਗੇ ਕਰੀਂ ਜਾ ਕੇ।
ਤੱਤ ਮੇਰੀ ਬੜੀ ਤੰਦੀ, ਉਹਨੇ ਮੈਨੂੰ ਏਦਾਂ ਅਦਾਲਤ ਲੈ ਤੇ ਕਹਿੰਦੀ ਆ ਹੁਣ ਧੀ ਮੇਰੀ ਬਣ ਗਈ ਆ।
ਪਹਿਲਾਂ ਸਾਰੀਆਂ ਚੰਗੀਆਂ ਹੁੰਦੀਆਂ ਵਾ।
ਤੂੰ ਤੰਦੀ ਰਹਿਣਾ ਉਹਨੇ ਮੇਰੇ ਨਾਲ।
ਨਹੀਂ, ਉਹ
ਸੱਪ ਵੇਖਿਆ ਕਦੀ?
ਉਹ ਤੇ ਰੋਜ਼ ਤੇ ਦੇਖਦੀ ਆ।
ਉਹ ਚ ਕਿੰਨੇ ਸੱਸੇ ਹੁੰਦੇ? ਇੱਕ ਹੁੰਦਾ ਨਾ?
ਹਾਂ।
ਸੱਸ ਦੇ ਵਿੱਚ ਦੋ ਹੁੰਦੇ ਈ ਉਹ।
ਕੋਈ ਨਹੀਂ, ਹੈ ਤੇ ਬੜੀ ਚੰਗੀ, ਪਹਿਲਾਂ ਤਾਂ ਬੜੀ ਚੰਗੀ, ਗਾੜੀ ਇਹਨਾਂ ਦੇ ਕਰਮ ਆ।
ਫੇਰ ਜ਼ਹਿਰ ਨੂੰ ਵੀ ਤੇ ਜ਼ਹਿਰ ਹੀ ਮਾਰਦੀ ਹੁੰਦੀ ਆ।
ਅੱਛਾ, ਯਾਨੀ ਕਿ ਤੂੰ ਲੜਿਆ ਕਰਨਾ ਹੁਣ ਜਾ ਕੇ ਉਹਦੇ ਨਾਲ?
ਨਹੀਂ, ਮੈਂ ਤੇ ਲੜਿਆ ਨਹੀਂ ਤਾਂ, ਮੈਂ ਤੇ ਬੜੀ ਤੰਦੀ।
ਆ ਚੰਗੀ ਬਣ ਕੇ ਰਵੀਂ ਉੱਥੇ ਹੁਣ, ਲਾਮੇ ਨਾ ਦਵਾਵੀਂ ਉਹਨੂੰ।
ਨਹੀਂ।
ਨਹੀਂ, ਮੈਂ ਨਾ।
ਕੁੜੀ ਲੜਦੀ ਆਣ ਕੇ। ਤੇ ਕੋਈ ਨਹੀਂ ਤਾਈ, ਤੂੰ ਕਰ ਜਿੱਦਾਂ ਕਰਨੀ ਐ, ਤੇਰੇ ਨਾਲ ਵਾਂ ਆਪਾਂ। ਪੈਸੇ ਧੇਲੇ ਦੀ ਨਾ ਪਰਵਾਹ ਕਰੀਂ, ਕੋਈ ਗੱਲ ਨਹੀਂ।
ਉਹ ਤੇ ਚਲੋ ਤੁਸੀਂ ਕਰਨਾ।
ਮਾਰੀ ਏਦਾਂ ਨਾ ਕਰ।
ਤੇ ਦੇਖ ਕਿੰਨੇ ਵਧੀਆ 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 ਸਾਜ਼ ਨਿਕਲਣ ਦੇ।
ਆਹੋ।
ਨਾ ਪੁੱਤ, ਏਦਾਂ ਨਹੀਂ ਕਰੀਦਾ ਹੁਣ।
ਦੂਜੀ ਕਿੱਥੇ ਆ ਫੱਤੋ?
ਹੁਣ ਤੈਨੂੰ ਮੰਗ ਦਿੱਤਾ ਵਾ ਤੇ।
ਉਹ ਤੇ ਤਦ ਗਈ ਆ ਤਵੇਰੇ ਤਵੇਰੇ।
ਅੱਛਾ, ਚੱਲ ਕੋਈ ਨਹੀਂ।
ਫੇਰ ਉਹਦਾ ਵੀ ਤੋਤਨਾ ਕੁਛ।
ਕਰ ਲਾਂਗੇ ਉਹਦਾ ਕੋਈ ਨਹੀਂ,
ਚੱਲ ਜਾ ਵੇ ਦਾਤਿਆ ਇਹਨਾਂ ਦੇ ਘਰ, ਨਾਲੇ ਤੇ ਥਾਂ ਹੀ ਬਰਫੀ ਦੇ ਆਈਂ ਉਹਨਾਂ ਨੂੰ।
ਉਹ ਗੱਲਾਂ ਨਾ ਮੈਨੂੰ ਓਦਣ ਵਾਂਗੂ ਰਘਬੀਰ ਨਾ ਮੇਰੀ ਬੇਇੱਜ਼ਤੀ ਕਰਨ।
ਨਹੀਂ ਦਾਦੀਆਂ।
ਕਿਸੇ ਨੇ ਨੀ ਤੈਨੂੰ ਗੱਲਾਂ ਕਰਨੀਆਂ, ਜਿਹੜੀ ਨਿੱਕੀ ਆ, ਉਹ ਤੇ ਮਰੀ ਪਈ ਅੰਦਰ, ਉਹਨੂੰ ਬੁਖਾਰ ਚੜ੍ਹਿਆ, ਬੁਰਾ ਹਾਲ, ਤੇ ਬੰਦਾ ਉਹਦਾ ਲਾਗੇ ਬਸ ਕਦੀ ਲੱਤਾਂ ਘੁੱਟੀ ਨਾ ਕਦੀ ਸਿਰ ਘੁੱਟੀ ਜਾਂਦਾ। ਮੈਂ ਪੱਠੇ ਪਾਉਣ ਲੱਗਾ, ਤੈਨੂੰ ਵੀ ਤਾਪ ਚੜ੍ਹ ਜਾਂਦਾ ਵਾ। ਹੁਣ ਮੈਂ ਬੁੱਢੀ ਦਾ ਸਿਰ ਘੁੱਟੀ ਜਾ ਬੈਠੀ ਦਾ ਲਾਗੇ ਇੱਥੇ।
ਅੱਛਾ।
ਤੇ ਜੇ ਲੰਘ ਗਿਆ ਤੂੰ ਮੈਨੂੰ ਬਾਜ ਮਾਰੀਂ ਫਿਰ।
ਕਿੱਡੀ ਨਾ ਸ਼ਰਮ
ਨਹੀਂ।
ਨਹੀਂ ਲੜਦੀਆਂ, ਕੋਈ ਨਹੀਂ।
ਨਹੀਂ ਹੁੰਦਾ।
ਜਾ ਤਾਈ, ਮੈਂ ਵੀ ਆਉਣਾ, ਮੈਂ ਮਾੜਾ ਜਿਹਾ ਨਾ ਵੇਖਾਂ ਬੰਬੀ ਚੱਲਣ ਡਈ ਸੀ।
ਘਰੇ ਹੀ ਆ ਮੰਮੀ ਤੇਰੀ?
ਸਾਰੇ ਹੀ ਘਰੇ ਆ, ਮੇਰੇ ਸਾਹ ਧੂੰਆਂ ਹੀ ਸੇਕਣ ਡਈ ਉਹ। ਤੇ ਮੈਂ ਚੱਲਿਆ ਸੀ ਬੰਬੀ ਚੱਲਣ ਡਈ, ਮੈਂ ਨੱਕਾ ਲਾਵਾਂ ਦੂਜੀ ਪੈਲੀ ਵੱਲ, ਵੇਖਾਂ ਜੇ ਭਰੀ ਹੋਈ ਤੇ।
ਨਾਲੇ ਉਹਨਾਂ ਦਾ ਮੈਂ ਮੂੰਹ ਮਿੱਠਾ ਨਾ
ਆ ਕਰਾ, ਕਰਾ, ਚੱਲ ਵਧੀਆ ਵਾ।
ਹਾਂ।
ਮੈਂ ਮਾਰ ਕੇ ਫੇਰਾ ਤੇ ਆਉਣਾ ਵਾ।
ਚੰਗਾ, ਸਮਝਾਈਂ ਤੂੰ ਵੀ ਘਰਦਿਆਂ ਨੂੰ।
ਪਹੁੰਚੋ ਤੁਸੀਂ, ਮੈਂ ਆਉਣਾ, ਕੋਈ ਨਹੀਂ।
ਨਾ ਮੈਨੂੰ ਵਹੁਟੀਆਂ ਆਖਣ।
ਤੂੰ ਮੈਨੂੰ ਬਾਜ ਮਾਰਦੀਂ ਇੱਕ ਵਾਰੀ ਜੇ ਕਹਿਣਗੀਆਂ ਕੁਛ ਤੇ।
ਨਹੀਂ ਪੁੱਤ, ਅਸੀਂ ਲੜਨਾ ਨਹੀਂ ਗਾ, ਸਾਨੂੰ ਲੋੜ ਵਾ ਇਹਨਾਂ ਦੀ ਅਜੇ।
ਲੜ ਲਾਂਗੇ ਫੇਰ ਕੀ ਹੈ ਜੇ ਤੂੰ
ਨਹੀਂ ਨਹੀਂ, ਸਾਨੂੰ ਲੋੜ ਵਾ ਇਹਨਾਂ ਦੀ।
ਠੰਡ ਲੱਗਣ ਡਈ
ਮੰਮੀ, ਸਾਰੇ ਕੱਪੜੇ ਤੇ ਗਿੱਲੇ, ਲਾਹਵਾਂ ਕੀ ਮੈਂ ਇਹਨਾਂ ਦਾ?
ਹਾਏ ਨੀ, ਮੈਨੂੰ ਤੇ ਆਪ।
ਮੰਮੀ, ਤਾਈ ਕਾਹਦਾ ਡੱਬਾ ਲਈ ਆਉਂਦੀ ਆ? ਏਦਾਂ ਹੀ ਕਰਦੀ ਰਿਹਾ ਕਰੋ ਬਸ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਠੀਕ ਠਾਕ ਜੇ?
ਠੀਕ ਠਾਕ।
ਆਹ ਡੱਬਾ ਕਾਹਦਾ ਲੈ ਆਏ ਆ?
ਇਹ ਤੁਹਾਡੀ ਧੀ ਮੰਗ ਦਿੱਤੀ ਆ।
ਚੱਲ ਸ਼ੁਕਰ ਆ, ਵਧਾਈਆਂ ਫਿਰ ਬਹੁਤ ਬਹੁਤ।
ਤੁਹਾਨੂੰ ਬਹੁਤੀਆਂ ਬਹੁਤੀਆਂ।
ਵਧਾਈਆਂ ਤਾਈ ਜੀ।
ਤੈਨੂੰ ਧੀਏ ਵਧਾਈ ਹੋਵੇ।
ਲਿਆਓ ਫਿਰ, ਖਵਾ ਲਓ ਕਿ ਡੱਬਾ।
ਲਓ ਖਾਓ, ਡੱਬਾ ਖਾਣ ਵਾਸਤੇ
ਲਿਆਈ ਆ, ਖਾਣ ਵਾਸਤੇ ਲਿਆਂਦਾ ਵਾ, ਕੋਈ ਗੱਲ
ਚੱਲ ਮੰਮੀ, ਐਤਕਾਂ ਤੇ ਮਨਪ੍ਰੀਤ ਦਾ ਵਿਆਹ ਵੇਖਾਂਗੇ, ਕਈ ਸਾਲ ਹੋ ਗਏ ਕੋਈ ਵਿਆਹ ਹੀ ਨਹੀਂ ਆਇਆ। ਤੇ ਉਦੋਂ ਤਾਂ ਲੀੜੇ ਵੀ ਨਹੀਂ ਆਪਾਂ ਕਿਤੇ ਬਣਾਏ ਹੈਗੇ।
ਕੋਈ ਨਹੀਂ, ਲੀੜੇ ਬਣਾਓ ਤੁਸੀਂ, ਵਿਆਹ ਵੇਖਣਾ ਨਹੀਂ ਗਾ, ਵੇਖ ਤੁਸੀਂ।
5-5 ਹਜ਼ਾਰ ਦੇ ਸੂਟ ਬਣਾਉਣੇ ਐਤਕਾਂ ਮੈਂ।
ਬਣਾਓ ਕਿ ਤੁਹਾਡੇ ਤੁਸੀਂ ਮੋਹਰੇ
ਕਿੰਨਾ ਚਿਰ ਹੋ ਗਿਆ ਕਹਿਣ ਡਏ।
ਭਰਜਾਈਆਂ ਹੀ ਹੋ ਤੁਸੀਂ।
ਭਰਜਾਈ ਡੱਬਾ ਕਾਹਦਾ ਲੈ ਆਈ ਅੱਜ?
ਇਹ ਤੁਹਾਡੀ ਧੀ ਮੰਗ ਦਿੱਤੀ ਆ ਮੈਂ।
ਚੱਲ ਚੰਗਾ ਹੋਇਆ, ਸ਼ੁਕਰ ਹੋਇਆ, ਵਧੀਆ।
ਮੈਂ ਕਿਹਾ ਮੁੰਡਾ ਤਾਂ ਬੜਾ ਸੋਹਣਾ ਮੈਨੂੰ ਲੱਗਾ।
ਕਿੱਦਾਂ ਦਾ ਮੁੰਡਾ, ਸੋਹਣਾ?
ਅੱਛਾ।
ਵਧੀਆ। ਕਿੰਨੇ ਭੈਣ ਭਰਾ?
ਮੂੰਹ ਮਿੱਠਾ ਕਰੋ।
ਚੱਲ ਚੰਗਾ ਹੋ ਗਿਆ ਤੇ ਮਾਲਕ ਨੇ।
ਦੋਵੇਂ ਭਰਾ ਹੀ ਆ, ਭੈਣ ਨਹੀਂ ਹੈਗੀ।
ਲੈ, ਅੱਛਾ। ਫਿਰ ਤੇ ਵਧੀਆ ਕਿ।
ਠੀਕ ਵਾ।
ਕਿੰਨਾ ਚਿਰ ਹੋ ਗਿਆ ਵਾ ਤੇ ਕਹਿਣ ਡਏ ਚਲੋ ਕੋਈ ਮੁੰਡਾ ਲੱਭੇ ਲੱਭੇ, ਵੀ ਜਵਾਨ ਹੋਈਆਂ ਆਖੀਦਾ ਸੀ।
ਆ ਲਓ ਡੱਬਾ।
ਮਨ ਦੇ ਵਿੱਚ ਇਹ ਚਾਅ ਵਾ, ਇਸ ਗੱਲ ਦਾ ਚਾਅ ਹੋਇਆ ਸਗੋਂ ਸਾਨੂੰ ਕਿ ਚੰਗਾ ਹੋਇਆ ਕੁੜੀਆਂ ਇਹ ਆ ਵੀ ਟਾਈਮ ਨਾਲ ਆਪਣੇ ਘਰ ਜਾਣਗੀਆਂ।
ਚਾਹ ਬਣਾ
ਹਾਂ, ਤਿੰਨੇ ਤੇ ਇੱਕੋ ਜਿਹੀਆਂ ਹੋਈਆਂ।
ਆਹੋ, ਨਹੀਂ ਨਹੀਂ, ਇਹ ਗੱਲ ਦਾ ਫਿਕਰ ਸਾਨੂੰ ਵੀ ਘਰੇ ਬੈਠੇ ਨੂੰ ਹੈਗਾ ਵਾ ਭਰਜਾਈ, ਇਹ ਨਾ ਕਦੇ ਆਖੀਂ ਵੀ ਮੈਂ ਹੀ ਸੋਚੀ ਜਾਂਦੀ ਆ, ਸਾਨੂੰ ਵੀ ਘਰੇ ਫਿਕਰ ਵਾ।
ਮੈਨੂੰ ਤਾਂ ਰਾਤ ਨੀਂਦ ਨਹੀਂ ਆਉਂਦੀ ਵੀ ਤਿੰਨੇ ਇੱਕੋ ਜਿਹੀਆਂ ਵਾ।
ਨਹੀਂ, ਕੋਈ ਨਹੀਂ, ਕੋਈ ਨਹੀਂ, ਸਾਰੇ ਕੰਮ ਮਹਾਰਾਜ ਨੇ ਕਰਨੇ ਵਿੱਚ ਖਲੋ ਕੇ। ਆਪਣੇ ਤੇ ਹੀਲੇ ਵਸੀਲੇ ਹੀ ਆ।
ਹਾਂ, ਨਹੀਂ, ਤੁਸੀਂ ਕਰਨੇ ਆ।
ਹਾਂ, ਕੋਈ
ਮਹਾਰਾਜ ਵੀ ਚਲੋ
ਤਾਈ ਜੀ, ਜਿਸ ਤਰ੍ਹਾਂ ਮਨਪ੍ਰੀਤ ਦਾ ਹੋ ਗਿਆ, ਏਦਾਂ ਝੱਟ ਦੂਜੀਆਂ ਦੇ ਵੀ ਹੋ ਜਾਣੇ, ਇੰਨੀ ਕਾਹਤੋਂ ਫਿਕਰ ਕਰਦੀ ਆ?
ਨਹੀਂ, ਫਿਕਰ ਤਾਂ ਕੋਈ ਨਹੀਂ ਗਾ। ਇਹ ਨਾ ਸਹੇਲੀ ਜਿਹੜੀ ਆ ਨਾ ਮੇਰੀ ਦਲਬੀਰੋ।
ਹਾਂਜੀ।
ਉਹ ਕੱਲ੍ਹ ਆਈ ਸੀਗੀ।
ਠੀਕ ਆ।
ਤੇ ਉਹਨੇ ਆਪ ਮੂੰਹੋਂ ਮੰਗਿਆ ਵਾ ਰਿਸ਼ਤਾ।
ਲੈ, ਫਿਰ ਤੇ ਵਧੀਆ ਤਾਈ ਜੀ।
ਚੰਗਾ ਵਾ ਭੈਣ ਜੀ, ਹੋਰ ਕੀ ਚਾਹੀਦਾ ਵਾ?
ਨਾਲੇ ਇਹ ਆ ਵੀ ਇੱਕ ਦੂਜੇ ਨੂੰ ਦੋਵੇਂ ਜਾਣਦੀਆਂ ਤੇ ਹੈਗੀਆਂ ਆ।
ਹਾਂ, ਨਾਲੇ
ਵੀ ਇਹਨੂੰ ਉਹਦੇ ਬਾਰੇ ਪਤਾ, ਉਹਨੂੰ ਇਹਨਾਂ ਬਾਰੇ ਪਤਾ ਵਾ।
ਤੇ ਮੈਂ ਵੀ ਦਿਲ 'ਚ ਸੋਚਿਆ ਵੀ ਉਹ ਹੁਣ ਮੂੰਹੋਂ ਮੰਗਣ ਡਈ ਆ, ਤੇ ਨਾਲੇ ਸ਼ੁਰੂ ਤੋਂ ਸਾਡੀ ਬਣੀ ਉਹਦੇ ਨਾਲ।
ਨਹੀਂ, ਫਿਰ ਤੇ ਵਧੀਆ ਕਿ।
ਤੇ ਦੋਵੇਂ ਉਹਦੇ ਮੁੰਡੇ ਆ।
ਆਹੋ, ਬੜਾ ਆਉਂਦੀ ਹੁੰਦੀ ਸੀ ਤੁਹਾਡੇ ਘਰੇ ਕਿ ਉਹ।
ਹਾਂ, ਤੇ ਉਹ ਫਿਰ ਕੱਲ੍ਹ ਆਈ ਤੇ ਉਹ ਡੱਬਾ ਲੈ ਆਈ, ਆਂਹਦੀ ਆ ਵੀ ਮੈਂ ਅੱਜ ਖਾਲੀ ਨਹੀਂ ਗਾ ਜਾਣਾ ਭੈਣ ਜੀ।
ਅੱਛਾ।
ਤੇ ਤੁਸੀਂ ਜੇ ਮੇਰੇ ਮੁੰਡੇ ਨੂੰ ਕਰ ਦਿਓ ਰਿਸ਼ਤਾ ਵੱਡੇ ਨੂੰ।
ਤੇ ਭੈਣ ਜੀ ਚੰਗਾ ਆ, ਨਾਲੇ ਓਹਲੇ ਪਰਦੇ ਨਹੀਂ ਰਹਿੰਦੇ। ਹੁਣ ਅੱਜ ਕੱਲ੍ਹ ਕਿੰਨਾ ਸਮਾਂ ਮਾੜਾ ਚੱਲਣ ਡਿਆ।
ਤੇ ਮੈਂ ਵੀ ਆਖਿਆ ਵੀ ਕਰਨਾ ਤੇ ਹੈ ਹੀ ਆ।
ਹੈਗਾ ਵਾ, ਨਹੀਂ ਚੰਗਾ ਕੀਤਾ।
ਨਹੀਂ ਨਹੀਂ, ਵਧੀਆ ਕੀਤਾ ਵਾ, ਬਹੁਤ ਵਧੀਆ, ਸੋਹਣਾ ਹੋ ਗਿਆ।
ਤੇ ਇੱਕ ਮੈਂ ਸਲਾਹ ਵੀ ਤੁਹਾਡੇ ਨਾਲ ਕਰਨੀ ਸੀ।
ਅੱਛਾ, ਜਾ ਪੁੱਤ ਲੈ ਜਾ ਡੱਬਾ, ਨਾਲੇ ਚਾਹ ਲਿਆ ਤਾਈ ਲਈ।
ਲਿਆਉਣੀ ਮੈਂ ਬਣਾ ਕੇ।
ਕੋਈ ਨਹੀਂ, ਚਾਹ ਮੈਂ ਹੁਣੇ ਪੀ ਕੇ ਆਈ ਆ।
ਹਾਂਜੀ, ਦੱਸੋ।
ਉਹ ਦੂਜਾ ਵੀ ਮੁੰਡਾ ਮੈਨੂੰ ਸੋਹਣਾ ਲੱਗਾ ਵਾ, ਨਿੱਕਾ ਵੀ।
ਅੱਛਾ ਜੀ।
ਤੇ ਮੇਰਾ ਤਾਂ ਇਰਾਦਾ ਵਾ ਵੀ ਸਲਾਹ ਤੁਹਾਡੇ ਨਾਲ ਇਹ ਕਰਨਾ ਸੀ ਵੀ ਦੋਵਾਂ ਦਾ ਇਕੱਠਾ ਹੀ ਨਾ ਕਰਦੀਆਂ, ਉਹਦੇ ਨਾਲ ਵੀ ਮੈਂ ਉਹਦਾ ਆਪਣੀ ਦੂਜੀ ਦਾ ਵੀ ਕਰਦਾਂ।
ਸੁਮਨ ਦਾ?
ਹਾਂ, ਸੁਮਨ ਦਾ।
ਤੇ ਚੱਲ ਚੰਗਾ ਵਾ ਸਗੋਂ, ਹੋਰ ਕੀ
ਨਹੀਂ, ਨਹੀਂ, ਓਤਰਾਂ ਇੱਕ ਗੱਲ ਹੈਗੀ, ਤੂੰ ਫੈਸਲਾ ਵੇ ਵਧੀਆ ਲਿਆ ਈ ਓ। ਚੰਗਾ ਹੋ ਗਿਆ।
ਜਿੱਦਾਂ ਨਾ ਲਿਬੜੀ ਭਾਂਡੀ ਦੋਵੇਂ ਕੰਮ ਹੋ ਜਾਣੇ, ਇੱਕ ਦਾ ਵੀ ਕਰਨਾ ਤੇ ਦੋਵਾਂ ਦਾ ਕਰਨਾ।
ਵਧੀਆ ਹੋ ਗਿਆ, ਜੇ ਤੈਨੂੰ ਦੋਵੇਂ ਚੰਗੇ ਲੱਗੇ ਆ ਨਾ।
ਮਨਪ੍ਰੀਤ ਦੇ ਦੇਰ ਨੂੰ ਕਰਨਾ ਵਾ?
ਹਾਂ, ਉਹਦੇ ਦੇਰ ਨੂੰ।
ਅੱਛਾ, ਠੀਕ ਆ।
ਨਾਲੇ ਦੋਵੇਂ ਭੈਣਾਂ ਰਲ ਮਿਲ ਕੇ ਰਹਿਣਗੀਆਂ ਸਗੋਂ।
ਮਾਨਸ ਵਾ, ਮੈਂ ਆਉਂਦੀ ਜਾਂਦੀ ਆ, ਭਲੇ ਮਾਨਸ ਵਾ ਮੁੰਡੇ।
ਨਹੀਂ, ਚੱਲ ਚੰਗਾ।
ਤੇ ਉਹ ਵੀ ਸਾਡੇ ਆਉਂਦੇ ਜਾਂਦੇ ਆ।
ਠੀਕ ਆ।
ਤੇ ਇੱਕ ਦਾ ਤਾਂ ਉਹਨੇ ਮੰਗ ਕੇ ਲਿਆ ਤੇ ਪਰ ਅਜੇ ਮੈਂ ਉਹਨੂੰ ਆਖਿਆ ਨਹੀਂਗਾ।
ਅੱਛਾ।
ਤੇ ਪਰ ਮੈਂ ਦਿਲ ਦੇ ਨਾਲ ਸਲਾਹ ਕਰਦੀ, ਫੇਰ ਮੈਂ ਆਹਨੀ ਆ ਵੀ ਕੁੜੀ ਮੇਰੀ ਜਿਹੜੀ ਆ, ਇਹਨੇ ਵੱਡੀ ਨੇ ਮੈਨੂੰ ਸਲਾਹ ਦਿੱਤੀ ਆ ਵੀ ਮੰਮੀ ਜੇ ਏਦਾਂ ਕਰ ਲਈਏ ਤੇ ਆਪਾਂ ਚੰਗਾ ਵਾ, ਤੇ ਨਾਲ ਦੋਵੇਂ ਭੈਣਾਂ ਇੱਕੇ ਘਰ ਰਿਹਾ ਕਰਾਂਗੇ।
ਨੇਕੀ ਤੇ ਪੁੱਛ ਪੁੱਛ ਕਰਨੀ ਆ। ਉਹ ਵਧੀਆ ਹੋ ਗਿਆ, ਜਿੱਦਾਂ ਤਾਈ ਜੀ ਵੱਡੀ ਕੁੜੀ ਨੂੰ ਬੋਲਣਾ ਬਾਲਣਾ ਤੇ ਉਹੋ ਜਿਹਾ ਹੀ ਆਉਂਦਾ ਵਾ। ਨਿੱਕੀ ਵਿਆਹੀ ਜਾਊਗੀ ਤੇ ਆਪੇ ਟਰਾਂਸਲੇਸ਼ਨ ਕਰ ਦਿਆ ਕਰੂਗੀ, ਆਪਣਾ ਆਪੇ ਸੋਚ ਲੈਂਦੀ ਆ। ਮਨਪ੍ਰੀਤ ਓਦਾਂ ਹੈ ਬੜੀ ਚਲਾਕ ਵਾ।
ਨਹੀਂ, ਉਸ ਤਰ੍ਹਾਂ ਸਿਆਣੀ ਆ ਕੁੜੀ, ਸਿਆਣੀਆਂ ਵਾ ਦੋਵੇਂ ਕੁੜੀਆਂ ਸਿਆਣੀਆਂ ਵਾ।
ਚੱਲ ਜਾ, ਤੈਨੂੰ ਮੈਂ ਕਿੰਨੀ ਵਾਰ ਆਖਿਆ, ਚਾਹ ਲਿਆ ਬਣਾ ਕੇ ਘੁੱਟ।
ਪੁੱਤ, ਖਾ ਲਾ।
ਜਾ ਚਾਹ ਲਿਆ।
ਆ ਜਾ।
ਇੰਤਜ਼ਾਮ ਆਪੇ ਕਰਕੇ ਬਹਿ ਗਈ।
ਬਹਿ ਜਾ।
ਹੋ ਗਈ ਸਲਾਹ?
ਸਲਾਹ ਤੁਸੀਂ ਕਰ, ਤੁਹਾਡੇ ਨਾਲ ਹੀ ਮੈਂ ਕਰਨੀ ਆ।
ਸਲਾਹ ਰਲੀ ਮਿਲੀ ਆ ਪੁੱਤ, ਸਲਾਹ ਨੂੰ ਉੱਥੇ ਕੀ ਆ।
ਮੰਗਤੀ ਮਨਪ੍ਰੀਤ।
ਪਤਾ ਮੈਨੂੰ, ਤੁਹਾਡੇ ਤੋਂ ਪਹਿਲਾਂ ਪਤਾ।
ਅੱਛਾ।
ਤੇ ਤੂੰ ਦੱਸਿਆ ਨਹੀਂ।
ਮੈਂ ਉੱਧਰ ਗਿਆ ਸੀ ਪੈਲੀ ਵੱਲ ਤੇ ਉਦੋਂ ਤਾਈ ਨੇ ਮੈਨੂੰ ਆਵਾਜ਼ ਮਾਰ ਕੇ ਦੱਸਿਆ।
ਅੱਛਾ, ਅੱਛਾ।
ਮੈਂ ਚਲੋ ਘਰ ਤੋਂ ਮੈਂ ਵੀ ਆਉਣਾ ਨੱਕਾ ਜਿਹਾ ਲਾ ਕੇ।
ਚੱਲ ਕੋਈ ਨਹੀਂ, ਜਿਹੜਾ ਕੰਮ ਹੋ ਜੇ ਉਹ ਚੰਗਾ।
ਵੱਡਾ ਭਰਾ ਵਾ, ਮੈਂ ਤੇ ਆਹਨੀ ਜਦੋਂ ਮੈਂ ਘਰ ਆਉਂਦੀ ਆ, ਕੁੜੀਆਂ ਤੁਹਾਡੀਆਂ ਮੈਨੂੰ ਨੋਹਾਂ ਮਜ਼ਾਕ ਕਰਦੀਆਂ, ਮੈਨੂੰ ਤਾਂ ਸਮਝਦੀਆਂ ਨਹੀਂ ਆ।
ਉਹ ਓਦਾਂ ਭਰਜਾਈ ਤੁਹਾਡੇ ਨਾਲ ਮਜ਼ਾਕ ਕਰਦੀਆਂ, ਕੋਈ ਗੱਲ ਨਹੀਂ ਕਿ ਇਹਨਾਂ ਦੇ ਦਿਲ 'ਚ ਨਹੀਂਗਾ ਕੋਈ ਗੱਲ ਵੀ।
ਦਿਲ 'ਚ ਨਹੀਂ, ਪਰ ਮੇਰਾ ਤਾਂ ਮਨ ਦੁਖੀ ਹੁੰਦਾ।
ਤੇਰਾ ਮਨ ਤੇ ਇਹ ਗੱਲ ਹੈ।
ਕੋਈ ਨਹੀਂ, ਤੂੰ ਗੁੱਸਾ ਨਾ ਕਰਿਆ ਕਰ, ਜਦੋਂ ਅਸੀਂ ਤੇਰੇ ਨਾਲ ਸਹਿਮਤ ਵਾਂ ਨਾ, ਤੇ ਤੈਨੂੰ ਇਹਨਾਂ ਤੇ ਤੇਰਾ ਕੀ ਆਇਆ ਵਾ।
ਤੇ ਮੈਂ ਰਘਬੀਰ ਨੂੰ ਦੱਸਿਆ, ਮੈਂ ਰਘਬੀਰ, ਮੈਂ ਏਦਾਂ ਕੀਤੀ ਆ।
ਲੈ ਰਘਬੀਰ, ਕਰ ਮੂੰਹ ਮਿੱਠਾ ਤੂੰ।
ਮੈਂ ਤੇ ਮੰਮੀ ਉਹਦਾ ਕਰ ਲਿਆ ਵਾ, ਤੇ ਮੈਂ
ਚੱਲ ਕੋਈ ਨਹੀਂ, ਖਾ ਲਾ, ਖਾ ਲਾ, ਖਾ ਲਾ। ਕੋਈ ਨਹੀਂ, ਕੋਈ ਨਹੀਂ, ਤੂੰ ਨਾ ਗੁੱਸਾ ਕਰਿਆ ਆਹੋ, ਜਿਹੜਾ ਕੰਮ ਹੋ ਜੇ ਉਹ ਚੰਗਾ ਵਾ।
ਚੰਗਾ, ਵਧੀਆ ਆ ਗਏ। ਬਾਕੀ ਇਹ ਆ ਵੀ ਭਰਜਾਈ, ਤੂੰ ਕਿਸੇ ਗੱਲ ਦਾ ਫਿਕਰ ਨਾ ਕਰੀਂ, ਜਿੱਥੇ ਆਖੇਂਗੀ ਉੱਥੇ ਖਲੋਵਾਂਗੇ।
ਤੇ ਤੁਸੀਂ ਖਲੋਣਾ।
ਹਾਂ, ਜਿਹੜਾ ਵੀ ਕੰਮ ਆਖੇਂਗੀ ਕਰਾਂਗੇ ਅਸੀਂ।
ਆਪਣਾ ਟੱਬਰ ਹੀ ਕਰਦਾ ਹੁੰਦਾ ਵਾ।
ਆਵੇ ਰਘਬੀਰ ਹੈਗਾ ਵਾ, ਮਨਜੀਤ ਹੈਗਾ, ਇਹਨਾਂ ਨੇ ਆਪੇ ਕੰਮ ਕਰ ਲੈਣੇ ਆ।
ਬਾਕੀ ਬਹੁਤੇ ਜ਼ਿਆਦੇ ਜਾਣਿਆਂ ਨੂੰ ਇਕੱਠਿਆਂ ਕਰਨ ਦੀ ਲੋੜ ਨਹੀਂ, ਜਿਹੜਾ ਕੋਈ ਤੇਰਾ ਮੇਨ ਨਿਕਦਾ ਹੈਗਾ ਵਾ, ਉਹਨਾਂ ਨੂੰ ਕਹਿ ਕੇ ਤੇ ਚਲੋ ਆਪਣਾ ਭਾਰਾ ਲਾਹੀਏ।
ਬਿਲਕੁਲ, ਬਿਲਕੁਲ।
ਆਹੋ।
ਇਹ ਆ ਵੀ ਕੁੜੀਆਂ ਆਪਣੇ ਘਰ ਜਾਣ ਤੇ ਫਿਕਰ ਮੁੱਕੇ।
ਇਹੋ ਹੀ ਆ, ਇਹਦੇ ਮਾਮਿਆਂ ਨੂੰ ਮੈਂ ਪੁੱਛਣਾ ਵਾ ਵੀ ਚੱਲ ਵਿਆਹ ਦਾ ਹੀ ਪੁੱਛਣਾ, ਮੈਂ ਨਹੀਂ ਉਹਨਾਂ ਨੂੰ ਕੋਈ ਵੀ
ਆਹੋ, ਨਹੀਂ ਨਹੀਂ, ਵਿਆਹ ਹੀ ਦੱਸਣਾ।
ਇੰਨਾ ਕੁੜੀਆਂ ਜਵਾਨਾਂ ਹੋਈਆਂ, ਕਿਸੇ ਨੇ ਵੀ ਨਹੀਂ ਰਿਸ਼ਤੇ ਬਾਰੇ ਮੇਰੇ ਨਾਲ ਗੱਲ ਕੀਤੀ ਤੇ ਆਪ ਨੂੰ ਕਰਨਾ ਪਿਆ, ਫਿਰ ਉਹ ਵਿਚਾਰੀ ਘਰ ਆ ਗਈ।
ਨਹੀਂ, ਚੰਗਾ ਹੋਇਆ ਚਲੋ।
ਉਹ ਆਹਨੀ ਆ, ਜਦੋਂ ਮਹਾਰਾਜ ਸੁਣਦਾ ਵਾ ਉਦੋਂ ਫਿਰ।
ਉਹ ਤਾਈ, ਜਿੱਥੇ ਸੰਜੋਗ ਆ ਹੋਣਾ ਉੱਥੇ ਹੀ ਆ।
ਜਿੱਥੇ ਅੰਜਲ ਉੱਥੇ ਹੀ ਗੱਲ ਬਣਨੀ।
ਬਾਕੀ ਇਹ ਆ ਭਰਜਾਈ, ਜਿੱਥੇ ਕਿਤੇ ਇਹਨਾਂ ਨੌਂਹਾਂ ਨੂੰ ਤੂੰ ਆਖੇਂਗੀ, ਉੱਥੇ ਜਾਣਗੀਆਂ। ਜਿਹੜੇ ਨੌਂਗੇ ਨਾਗੇ ਲੈਣ ਜਾਣਾ ਵਾ, ਜੇ ਤੇਰਾ ਮਨ ਵਾ ਲੈ ਜੀਂ ਇਹਨਾਂ ਨੂੰ ਨਾਲ, ਇਹ ਜਾਊਗੀ, ਦਵਿੰਦਰ ਚੱਲ ਜੂਗੀ ਕਿਸੇ ਦਿਨ ਤੇਰੇ ਨਾਲ।
ਚਲੋ, ਇਹਨਾਂ ਨੇ ਕਰਨਾ ਵਾ।
ਤੇ ਜਿਹੜੇ ਘਰ ਹੈਗੇ ਆ, ਉਹ ਵੇਖ ਲਿਓ, ਇੱਕ ਵਾਰ ਪੇਟੀ ਪਾਟੀ ਫੋਲ ਲਓ, ਜੇ ਘਰ ਹੈਗੇ ਲਾਉਣ ਵਾਲੇ, ਉਹ ਘਰੋਂ ਲਾ ਲਿਓ।
ਕੋਈ ਨਹੀਂ।
ਤੇ ਕੁਝ ਜਿਹੜੇ ਦੁਕਾਨੋਂ ਲੈਣੇ, ਦੁਕਾਨੋਂ ਲੈ
ਲਿਓ। ਅਸੀਂ ਵੀ ਸਲਾਹ ਕਰਾਂਗੇ, ਨੌਂਗੇ ਨਾਂਗੇ ਅਸੀਂ ਬਣਾ ਦਾਂਗੇ, ਅਸੀਂ ਕਰਾਂਗੇ ਖਰਚਾ।
ਕੋਈ ਨਹੀਂ, ਮੈਂ ਚਾਹ ਪਾਣੀ ਅਸੀਂ ਪਿਆਲ ਦਾਂਗੇ।
ਉਹ ਤਾਂ ਅਸੀਂ ਕਰਾਂਗੇ ਹੀ ਕਰਾਂਗੇ, ਜਿਹੜਾ ਵੀ ਤੁਸੀਂ ਸਾਨੂੰ ਕੰਮ ਦੱਸੋ।
ਦੱਸੋ।
ਉਹੋ ਹੀ ਤੇ ਮੈਂ ਗੱਲ ਦੱਸਾਂ ਨਾ ਵੀ ਜਿਹੜਾ ਤੁਸੀਂ ਸਾਨੂੰ ਕੰਮ ਲਾਓਗੇ ਤੇ ਅਸੀਂ ਕੰਮ ਕਰਾਂਗੇ।
ਤੁਸੀਂ ਆਪਣਾ ਵੇਖਣਾ ਹਿਸਾਬ ਦਾ, ਜਿੰਨੀ ਤੁਹਾਡੇ ਕੋਲ ਗੁੰਜਾਇਸ਼ ਹੋਊਗੀ, ਠੀਕ ਆ, ਬਾਕੀ ਕੋਈ ਨਹੀਂ, ਅਸੀਂ ਕਰਾਂਗੇ ਰਲ ਮਿਲ ਕੇ।
ਗੁੰਜਾਇਸ਼ ਦਾ ਤੇ ਤੁਹਾਨੂੰ ਪਤਾ ਹੀ ਆ, ਕਮਾਉਣ ਵਾਲਾ ਕਿਹੜਾ ਕੋਈ ਹੈਗਾ।
ਨਹੀਂ, ਨਹੀਂ, ਤੂੰ ਫਿਕਰ ਨਾ ਕਰ, ਤੈਨੂੰ
ਧੀਆਂ ਹੀ ਆ ਨਾ ਮੇਰੀਆਂ ਵਿਚਾਰੀਆਂ, ਰੋਟੀ ਪਾਣੀ ਦਾ ਚਲੋ ਅਸੀਂ ਇੰਨਾ ਕੁ ਕਰੀ ਜਾਂਦੇ ਆ ਆਪਣੇ ਜੋਗਾ।
ਤਾਈ, ਮੈਂ ਤੈਨੂੰ ਅੱਗੇ ਕਿਹਾ, ਫਿਕਰ ਨਹੀਂ ਕਰਨਾ, ਜੋ ਚੀਜ਼ ਚਾਹੀਦੀ ਤੂੰ ਦੱਸ ਦਈਂ।
ਦੱਸਣਾ ਵਾ।
ਸਭ ਕੁਝ ਮਿਲ ਜੂ ਉੱਥੇ ਜਾ ਕੇ।
ਗੱਲ ਕਾਹਦੀ ਆ ਵੀ ਚਾਹ ਪਾਣੀ ਦਾ ਅਸੀਂ ਖਰਚਾ ਸਾਰਾ ਚੁੱਕਦੇ ਆਂ।
ਬਸ, ਭਾਵੇਂ 100 ਜਾਣੇ, ਭਾਵੇਂ 50
ਜਿੰਨੇ ਮਰਜ਼ੀ ਆਉਣ, ਚਾਹ ਪਾਣੀ ਦਾ ਸਾਰਾ ਖਰਚਾ ਅਸੀਂ ਚੁੱਕਾਂਗੇ।
ਨਹੀਂ, ਉਹਨੇ ਤੇ ਆਪ ਹੀ ਆਖਿਆ, ਆਂਹਦੀ ਕੋਈ ਨਹੀਂ, ਅਸੀਂ ਪੰਜ ਬੰਦੇ ਲੈ ਆਵਾਂਗੇ ਤੇ ਤੂੰ ਫੇਰੇ ਕਰ ਦੀਂ ਭੈਣ ਜੀ।
ਕੋਈ ਗੱਲ ਨਹੀਂ।
ਚਲੋ ਕੋਈ ਨਹੀਂ, ਤੁਸੀਂ ਤਰੀਕ
ਬਾਕੀ ਹੋਰ ਵੀ ਅਸੀਂ ਜਿੰਨੇ ਜੋਗੇ ਹੋਵਾਂਗੇ ਨਾ, ਤੇ ਅਸੀਂ ਕਰਾਂਗੇ। ਤੁਸੀਂ ਇਸ ਗੱਲ ਦਾ ਫਿਕਰ ਨਾ ਕਰੋ, ਤੂੰ ਤਰੀਕ ਮਿੱਥ ਤੇ
ਤਾਈ, ਏਦਾਂ ਕਰੀਂ ਨਾ, ਤਰੀਕ ਮਿੱਥ ਲਾ ਤੇ ਪਿੰਡ ਵਾਲੇ ਗ੍ਰੰਥੀ ਨੂੰ ਕਹਿ ਦੇਈਂ, ਇੱਥੇ ਫੇਰੇ ਕਰਕੇ ਨਾ ਘਰੇ ਹੀ ਸੱਦ ਲਾਂਗੇ ਸਾਰਿਆਂ ਨੂੰ।
ਚਲੋ ਇਹ ਵੀ
ਇੱਥੇ ਚਾਹ ਪਾਣੀ ਪਿਆਲ ਦਾਂਗੇ, ਬਾਹਰ ਜਾਣ ਨਾਲੋਂ ਕਿਤੇ।
ਉਹ ਨਹੀਂ, ਇਹ ਵੀ ਚੰਗਾ।
ਥੋੜਾ ਥਾਂ ਵਾ, ਵਾਧੂ ਥਾਂ ਆਪਣੇ ਕੋਲ।
ਚਲੋ ਕੁੜੀ ਬੂਹੋਂ ਠਾ ਲਈਏ।
ਆਹੋ।
ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ।
ਤੇ ਫੇਰ ਦੋਵਾਂ ਦਾ ਹੀ ਨਾ ਕਰ ਲਈਏ ਇਕੱਠਾ ਹੀ।
ਤੇ ਇਕੱਠਾ
ਮੈਂ ਨਾ ਵੀ ਬਹੁਤ ਵਧੀਆ ਵਾ ਸਗੋਂ।
ਕਰ ਲਓ, ਕਰ ਲਓ ਗਾਂਹ।
ਜੇ ਤੈਨੂੰ ਚੰਗੇ ਲੱਗਦੇ ਆ ਤਾਂ ਬਹੁਤ ਵਧੀਆ।
ਉਹਨੇ ਮੈਨੂੰ ਪੁੱਛਿਆ ਤੇ ਨਹੀਂਗਾ, ਚੱਲ ਮੈਂ ਉਹਦੇ ਨਾਲ ਆਪ ਗੱਲ ਕਰ ਲੈਨੀ ਆ।
ਇੱਕ ਤਾਂ ਰਿਸ਼ਤਾ ਉਹਨੇ ਆਪ ਮੰਗਿਆ ਤੇ ਦੂਜਾ ਹੁਣ ਤੂੰ ਆਪ ਕਹਿ ਦੀਂ। ਆਹੋ, ਹੋਰ ਕੀ ਚਾਹੀਦਾ?
ਭੈਣਾਂ ਭੈਣਾਂ ਇਕੱਠੀਆਂ ਰਹਿਣਗੀਆਂ।
ਵੀ ਲਿਬੜੇ ਭਾਂਡੇ ਚੱਲ, ਮੈਂ ਵੀ ਤੈਨੂੰ ਪਹਿਲਾਂ ਹੀ ਗੱਲ ਕਰਤੀ ਵੀ ਸਗੋਂ ਚੰਗਾ ਵਾ, ਨਾਲੇ ਥਾਈਂ ਥਾਈਂ ਲੱਭਣ ਜਾਣਾ, ਨਾਲੇ ਭੈਣ ਜੀ ਅੱਗੇ ਮੈਂ ਗੱਲ ਕਰਨ ਲੱਗੀ ਵੀ ਅੱਜ ਕੱਲ੍ਹ ਸਮਾਂ ਕਿੱਦਾਂ ਦਾ, ਨਸ਼ਿਆਂ ਦਾ ਰਿਵਾਜ ਚੱਲ ਗਿਆ ਜੇ ਤੈਨੂੰ ਲੱਗਦਾ ਵੀ ਮੁੰਡੇ ਸਹੀ ਆ, ਤੇ ਫੇਰ ਸਮਝੋ ਸਭ ਕੁਝ ਠੀਕ ਵਾ।
ਨਹੀਂ, ਇਹ ਤੇ ਮੁੰਡੇ ਵਿਚਾਰੇ
ਭਰਜਾਈ ਬਹਿ ਜੀਂ, ਤੂੰ ਚਾਹ ਪੀ ਕੇ ਜਾਵੀਂ ਚੰਗਾ।
ਤੁਸੀਂ ਕਿੱਥੇ ਚੱਲੇ ਜੀ?
ਮੈਂ ਆ ਗਿਆ 1 ਮਿੰਟ।
ਅੱਛਾ।
ਲੈ ਵੀ ਆਹ ਮੰਮੀ ਸਾਡੀ ਨਾ ਜਦ ਤਾਈ ਆ ਜਾਂਦੀ ਨਾ, ਘੂਰੀਆਂ ਵੱਟਣੋਂ ਹਟਦੀ ਨਹੀਂ। ਮੈਨੂੰ ਠਾਲ ਕੇ ਛੱਡਿਆ, ਚਾਹ ਬਣਾ ਲਾ, ਚਾਹ ਬਣਾ ਲਾ। ਜਿੰਨਾ ਚਿਰ ਮਰਜ਼ੀ ਬੈਠੀ ਰਵੇ, ਮੈਂ ਵੀ ਨਹੀਂ ਗੀ ਚਾਹ ਬਣਾਉਣੀ ਹੈਗੀ। ਅਗਲੀ ਨੇ ਕੁੜੀ ਮੰਗ ਕੇ ਫੇਰ ਡੱਬਾ ਮੱਥੇ ਮਾਰਿਆ ਸਾਡੇ। ਕਿਤੇ ਤੁਹਾਨੂੰ ਦੱਸਿਆ, ਸੱਦਿਆ ਵੀ ਮੈਂ ਕੁੜੀ ਮੰਗਣ ਲੱਗੀ, ਆ ਜਾਓ ਤੁਸੀਂ ਇਕੱਠੇ ਹੋ ਕੇ ਸਾਰੇ, ਕਿਤੇ ਚਾਹ ਨਹੀਂ ਪਿਆਲੀ, ਪਿਆਉਣੀ ਮੈਨੂੰ ਚੰਗੀ ਤਰ੍ਹਾਂ ਚਾਹ। ਤੇ ਉਹ ਵੇਖ ਕਿੱਡੀ ਚਲਾਕ ਹੈ ਮਨਪ੍ਰੀਤ, ਇਹਦੇ ਨਾਲ ਉਹ ਮੇਰੇ ਦੇਰ ਦਾ ਰਿਸ਼ਤਾ ਕਰ ਦੋ, ਆਪਣਾ ਇੰਤਜ਼ਾਮ ਆਪੇ ਕਰ ਲੈਂਦੀ ਆ। ਥੱਤ ਭਦੌੜੀ ਆ, ਚਲਾਕ ਬਥੇਰੀ ਆ, ਦਿਮਾਗ ਬਥੇਰਾ ਵਰਤਦੀ ਆ। ਆ ਵੇ ਅੰਦਰਾ ਉੱਥੇ ਮੇਰਾ ਮੂੰਹ ਚੋਂ ਕੱਢਣ ਨੂੰ ਜੀ ਨਾ ਕਰੇ ਕਿਤੇ ਖਾਣ ਨੂੰ। ਹਾਏ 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 ਹਾਏ, ਅੱਜ ਕੱਲ੍ਹ ਆਹ ਵੇਸਣ ਕੌਣ ਖਾਂਦਾ ਵਾ? ਫੜ ਤੇ ਲਿਆ ਮੈਂ ਹੱਥ 'ਚ, ਅੱਧਾ ਮੂੰਹ 'ਚ ਤੇ ਅੱਧਾ ਹੱਥ 'ਚ ਹੀ ਰਹਿ ਗਿਆ। ਹੁਣ ਏਦਾਂ ਪਿਆ ਰਹਿਣਾ ਆ। ਕੁਛ ਤੇ ਮਈਆਂ ਨੂੰ ਜਾਊਗਾ ਤੇ ਕੁਛ ਆਪੇ ਮੰਮੀ ਹੁਣੀ ਖਾ ਲੈਣਗੇ ਗੇ।
ਵੇਖ ਇਹਨਾਂ ਦੇ ਕੰਮ, ਸਾਰਾ ਖਰਚਾ ਅਸੀਂ ਕਰਾਂਗੇ। ਕਰਨ ਦਿੰਨੀ ਮੈਂ ਤੁਹਾਨੂੰ ਚੰਗੀ ਤਰ੍ਹਾਂ ਖਰਚਾ। ਉਹ ਤਾਂ ਬੜਾ ਤੁਹਾਨੂੰ ਪੁੱਛਦੀ ਗਿੱਛਦੀ ਆ ਨਾ। ਉਹ ਵੇ ਰਘਬੀਰ ਦੀਆਂ ਗੱਲਾਂ ਤੇ ਵੇਖ, ਸਾਰਾ ਖਰਚਾ ਅਸੀਂ ਕਰਾਂਗੇ, ਸਾਨੂੰ ਦੱਸ ਦਿਓ, ਸਾਨੂੰ ਦੱਸ ਦਿਓ। ਨੌਕਰ ਲੱਗੇ ਆ ਨਾ ਤੁਸੀਂ ਉਹਨਾਂ ਦੇ।
ਕੋਈ ਨਹੀਂ, ਡਈ ਆ ਚਾਹ ਬਣਾਉਣ, ਚਾਹ ਕੋਈ ਨਹੀਂ ਪੀ ਕੇ ਜਾਣਾ, ਉਦਣ ਵੀ ਇਦਾਂ ਹੀ ਚਲ ਗਈ ਹੋਣੀ।
ਚਾਹ ਪੀ ਕੇ ਆਈ ਮੈਂ।
ਏਦਾਂ ਥੋੜੀ ਜਾਣ ਦੇਣਾ। ਹੁਣ ਤਾਂ ਖੁਸ਼ੀ ਦੀ ਖਬਰ ਲੈ ਕੇ ਆਈ, ਹੁਣ ਤਾਂ ਚਾਹ ਪੀ ਕੇ ਜਾਣਾ ਵਾ।
ਚਲੋ ਕੋਈ ਗੱਲ ਨਹੀਂ।